ਹੈਲੋ।
ਹੈਲੋ ਜੀ।
ਉਹ ਕਿਵੇਂ ਹੋ ਪ੍ਰੀਤੀ?
ਠੀਕ ਆ ਜੀ, ਵਧੀਆ। ਤੁਸੀਂ ਕਿਵੇਂ ਹੋ?
ਠੀਕ ਹੈ।
ਕੀ ਕਰੀ ਜਾਂਦੇ ਹੋ?
ਪਰਮੇਸ਼ ਬੋਲਦਾ ਸੀ ਮੈਂ।
ਹਾਂਜੀ, ਮੈਨੂੰ ਪਤਾ ਹੈ।
ਹੋਰ ਕਿਵੇਂ ਹੋ?
ਠੀਕ ਆ, ਤੁਸੀਂ ਕਿਵੇਂ ਹੋ?
ਹੂੰ।
ਤੁਸੀਂ ਕਿਵੇਂ ਹੋ? ਕੰਮ ਕੁੰਮ ਤੇ ਨਹੀਂ ਆਏ, 2 ਦਿਨ ਹੋ ਗਏ।
ਕੰਮ ਤੇ ਕੀ ਆਇਆ, ਸਰਦਾਰ ਤੋਂ ਪੈਸੇ ਮੰਗੇ ਤਾਂ ਸਰਦਾਰ ਅੱਗੋਂ ਪੈਸੇ ਨਹੀਂ ਦਿੰਦਾ। ਠੀਕ ਹੈ।
ਅੱਛਾ।
ਤੇ ਗੱਲ ਕਰੀ ਸੀ ਆਪਾਂ 1.25 ਲੱਖ ਰੁਪਈਆਂ ਦੇ ਵਿੱਚ ਗੱਲ ਕਰੀ ਹੋਈ ਸੀ। ਤੇ ਪੈਸੇ ਮੈਨੂੰ ਕੀ ਦੇ ਆ ਸਰਦਾਰ ਨੇ, ਜੇ 50,000 ਰੁਪਈਆ ਗਿਆ ਸਾਰਾ।
ਹਾਂਜੀ। ਹੂੰ।
ਤੇ ਮੈਂ ਤਾਂ ਤੈਨੂੰ ਪਤਾ ਹੀ ਹੁਣ ਕਿਹੜੀ ਗੱਲੋਂ ਰੁਕਿਆ ਖੜਾ ਇੱਥੇ।
ਹਾਂਜੀ, ਪੈਸਿਆਂ ਦੀ ਤੁਹਾਨੂੰ ਕੀ ਲੋੜ ਪੈ ਗਈ?
ਤੇ ਪੈਸਿਆਂ ਦੀ ਤਾਂ ਲੋੜ ਹੁੰਦੀ ਹੈ ਹੁਣ ਤੈਨੂੰ ਪਤਾ ਹੈ।
ਤੇ ਤੁਸੀਂ ਸਰਦਾਰ ਨੇ ਨਹੀਂ ਦਿੱਤੇ ਤਾਂ ਮੈਨੂੰ ਕਹਿ ਦਿੰਦੇ, ਮੈਂ ਦੇ ਦਿੰਦੀ ਤੁਹਾਨੂੰ।
ਹੂੰ। ਤੁਸੀਂ ਕੁਛ ਹੋਰ ਦੇ ਦਿਆ ਕਰੋ ਮੈਨੂੰ, ਤੁਸੀਂ ਪੈਸੇ ਪੂਸੇ ਰਹਿਣ ਦਿਆ ਕਰੋ।
ਹੋਰ ਤਾਂ ਮੈਂ ਦੇਣਾ ਹੀ ਦੇਣਾ, ਤੁਹਾਨੂੰ ਜ਼ਰੂਰਤ ਹੋਵੇ ਨਾ ਪੈਸਿਆਂ ਦੀ ਤਾਂ ਕੋਈ ਗੱਲ ਨਹੀਂ, ਤੁਸੀਂ ਫੋਨ ਲਾ ਲਿਆ ਕਰੋ।
ਹੂੰ। ਤੇਰੇ ਤੋਂ ਤਾਂ ਮੈਂ ਲੈ ਹੀ ਲਊਂਗਾ।
ਠੀਕ ਹੈ, ਤੁਹਾਨੂੰ ਜ਼ਰੂਰਤ ਹੋਵੇ ਕਦੇ ਵੀ ਤਾਂ ਮੈਨੂੰ ਘੰਟੀ ਕਰ ਦਿਆ ਕਰੋ, ਮੈਂ ਪੈਸੇ ਦੇ ਦੂੰਗੀ।
ਤੂੰ ਤਾਂ ਮੈਂ ਕਿਹਾ ਮੈਨੂੰ ਕੁਛ ਹੋਰ ਦੇ ਦਿਆ ਕਰ ਬਸ।
ਹੋਰ ਤਾਂ ਤੁਹਾਡੇ ਖਾਤਰ ਹੀ ਆ, ਹੋਰ ਤਾਂ ਤੁਹਾਨੂੰ ਦੇਣਾ।
ਕਿਵੇਂ ਸਰਦਾਰ ਨਹੀਂ ਹੱਥ ਪੱਲਾ ਲਾਉਂਦਾ ਕੀ?
ਸਰਦਾਰ।
ਹੂੰ। ਹੂੰ।
ਸਰਦਾਰ ਮੈਂ ਤੁਹਾਨੂੰ ਹੀ ਬਣਾ ਰੱਖਿਆ।
ਮੈਂ ਤਾਂ ਕਾਹਦਾ ਸਰਦਾਰ ਆ, ਮੈਂ ਤਾਂ ਦੇਖ ਤੇਰੇ ਮੇਰੇ ਲਿਬੜੇ ਗੋਹੇ ਨਾਲ ਲਿਬੜੇ ਕੱਪੜੇ ਹੁੰਦੇ ਆ ਤੇ ਪਸ਼ੂਆਂ ਨੂੰ ਨੀਰਾ ਪਾਉਂਦਾ ਫਿਰਦਾ ਮੈਂ, ਹਨਾ। ਤੇ
ਫੇਰ ਕੀ ਆ, ਉਹ ਵੀ ਕੰਮ ਸਰਦਾਰਾਂ ਦਾ ਹੀ ਹੈ।
ਸਰਦਾਰਾਂ ਦਾ ਕਿੱਥੇ ਹੈ, ਟੁੱਟਿਆ ਜਿਹਾ ਮੇਰਾ ਉੱਥੇ ਬਾੜੇ ਦੇ ਵਿੱਚ ਕਮਰਾ ਹੈ, ਉੱਥੇ ਇੱਕ ਪੱਖਾ ਲਾ ਰੱਖਿਆ, ਇੱਕ ਮੰਜੀ ਹੈ, ਉਹ ਵੀ ਟੁੱਟਣ ਵਾਲੀ ਹੋ ਰਹੀ ਹੈ।
ਆ ਕੋਠੀ ਤੁਹਾਡੀ ਆ।
ਹੂੰ। ਦੋ ਤਿੰਨ ਵਾਰੀ ਹੋਰ ਆ ਗਈ ਮੈਨੂੰ ਲੱਗਦਾ।
ਜਿਹੜੀ ਪਾਈ ਹੈ ਕੋਠੀ ਤੁਹਾਡੀ ਆ।
ਕੋਠੀ ਤਾਂ ਕਿੱਧਰ ਮੇਰੀ ਆ, ਸਰਦਾਰ ਹੱਥ ਨਹੀਂ ਲਾਣ ਦਿੰਦਾ ਮੈਨੂੰ, ਮੈਂ ਤਾਂ ਤੇਰੇ ਪਤਾ ਨਹੀਂ ਕਿਵੇਂ ਹੱਥ ਲਾ ਲੈਂਦਾ। ਹੂੰ।
ਤੁਸੀਂ ਸਰਦਾਰ ਹੋ ਮੇਰੇ ਤਾਂ।
ਹੂੰ। ਮੈਂ ਕਿਹਾ ਟੁੱਟਾ ਜਿਹਾ ਮੰਜਾ ਹੈ ਤੇ ਕਦੇ ਦੁਪਹਿਰੇ 'ਚ ਮੈਂ ਉਹ ਵੀ ਤੋੜ ਦੂੰਗਾ ਜੇ ਤੂੰ ਆਈ ਹੋਈ ਤਾਂ।
ਫਿਰ ਕੀ ਹੈ, ਮੈਂ ਕਮਰੇ ਚੋਂ ਕੱਢ ਕੇ ਨਵਾਂ ਮੰਜਾ ਦੇ ਦੂੰਗੀ ਤੁਹਾਨੂੰ।
ਹੂੰ। ਤੂੰ ਕੁਛ ਹੋਰ ਕੱਢ ਕੇ ਪਿਲਾ ਦਿਆ ਕਰ ਮੈਨੂੰ ਤਾਂ।
ਹੋਰ ਵੀ ਤੁਹਾਡੇ ਖਾਤਰ ਹੀ ਹੈ।
ਉਹ ਤਾਂ ਹੈ। ਤੇ ਅੱਜ ਮੈਂ ਕੱਲ੍ਹ ਤੋਂ ਆਊਂਗਾ ਕੰਮ ਤੇ।
ਆ ਜਾਓ ਜੀ।
ਤੇ ਸਰਦਾਰ ਹੁਣ ਕਿੱਧਰ ਦਿੱਲੀ ਜਾਂਦਾ ਹੈਗਾ ਸਮਾਨ ਕੰਪੈਨ ਦਾ ਲੈਣ?
ਹਾਂ।
ਤਿੰਨ ਚਾਰ ਦਿਨ ਆਪਣੇ ਮੈਨੂੰ ਲੱਗਦਾ ਤੂੰ ਮੇਰੇ ਜੋਗੀ ਹੈ ਨਾ ਹੁਣ।
ਤੁਹਾਡੇ ਜੋਗੀ ਹਾਂ।
ਹੂੰ।
ਤੁਹਾਡੇ ਜੋਗੀ ਹਾਂ, ਮੇਰੀ ਤੇ ਤੁਹਾਡੀ ਦੋਨਾਂ ਦੀ ਕਮੀ ਪੂਰੀ ਕਰ ਦਿਓ ਜੀ ਸਾਰੀ।
ਤੇ ਮੈਂ ਤਾਂ ਸਾਰੀ ਕਮੀ ਕਰ ਲੂੰਗਾ ਹੁਣ 2 ਦਿਨਾਂ ਦੀ ਪੂਰੀ।
ਤੇ ਇੱਕ ਯਾਰ ਆਪਣੇ ਉਹ ਜਿਹੜਾ ਮਹਿਕਮ ਦਾ ਜਰਨੈਲ ਹੈ ਜਿਹੜਾ, ਉਹ ਕੀ ਨਾਮ ਆ ਉਹਦਾ, ਰਾਜੂ।
ਹੂੰ।
ਉਹ ਕਹਿੰਦਾ ਸੀ ਯਾਰ ਤੁਸੀਂ ਕਹਿੰਦਾ ਮਤਲਬ ਬਾੜੇ 'ਚ ਕਹਿੰਦਾ ਦੁਪਹਿਰ 'ਚ ਕੀ ਕਰਦੇ ਹੁੰਦੇ ਹੋ ਹਨਾ, ਕਿ ਉਹਨੂੰ ਪਤਾ ਪੁਤਾ ਤਾਂ ਨਹੀਂ ਲੱਗਿਆ ਕਿਧਰੇ ਆਪਣੀ ਗੱਲ ਦਾ?
ਨਹੀਂ ਨਹੀਂ, ਉਹਨੂੰ ਕੋਈ ਪਤਾ ਨਹੀਂ ਲੱਗਿਆ ਗਾ।
ਉਹ ਤੈਨੂੰ ਛੇੜਦਾ ਛੁੜਦਾ ਸੀ ਕਿ ਜਾਂਦੇ ਹੋਣੇ ਰਾਹ ਰੂਹ 'ਚ ਕਿਧਰੇ?
ਨਹੀਂ।
ਹੂੰ।
ਨਹੀਂ।
ਮੈਨੂੰ ਹੋਰ ਤਰ੍ਹਾਂ ਗੱਲ ਜੀ ਕਰਦਾ ਸੀ ਉਹ, ਤੇ ਮੈਨੂੰ ਕਹਿੰਦਾ ਸੀ ਕੁਛ।
ਹੂੰ।
ਮੈਨੂੰ ਲੱਗਿਆ ਜਿਵੇਂ ਪਤਾ ਲੱਗਿਆ ਹੋਵੇ ਕਿ Sardar ਨੂੰ ਦੱਸਤਾ ਤਾਂ ਮਰਵਾ ਦੇਗਾ, ਵੇਖ ਲੈ। ਹੂੰ।
ਨਹੀਂ ਨਹੀਂ,
ਹੂੰ।
ਇਹੋ ਜਿਹੀ ਕੋਈ ਗੱਲ ਹੀ ਨਹੀਂ, ਕੁਛ ਹੀ ਨਹੀਂ ਪਤਾ ਗਾ ਉਹਨੂੰ।
ਹੋਰ ਜੀ ਤਰ੍ਹਾਂ ਦੇਖਦਾ ਸੀ ਮੈਨੂੰ ਤਾਂ ਉਹ।
ਹੋਰ ਜਿਸ ਤਰ੍ਹਾਂ ਦੇ ਤੁਸੀਂ ਆਉਂਦੇ ਜਾਂਦੇ ਰਹਿੰਦੇ ਹੋ ਨਾ, ਘਰੇ ਕੰਮ ਲੱਗੇ ਹੋ ਉਹਨੂੰ।
ਹੂੰ।
ਆਏ Sardar ਤਾਂ ਘਰੇ ਹੁੰਦਾ ਨਹੀਂ, ਇਕੱਲੀ ਹੁੰਦੀ ਆ ਵਾ, ਉਹਦੇ ਕੋਲ ਜਾਂਦਾ।
ਹੂੰ।
ਲੋਕਾਂ ਦਾ ਸ਼ੱਕ ਕਰਨ ਦਾ ਹੀ ਤਾਂ ਕੰਮ, ਲੋਕਾਂ ਦਾ ਸ਼ੱਕ ਕਰਨ ਦਾ ਹੀ ਤਾਂ ਕੰਮ ਆ, ਹੋਰ ਕੋਈ ਕੰਮ ਤਾਂ ਹੈ ਨਹੀਂ।
ਹੈਂ? ਉਹ ਸਾਰਿਆਂ ਨੂੰ ਤਾਂ ਪਤਾ ਵੀ Sardar ਤੋਂ ਤਾਂ ਕੁਛ ਹੁੰਦਾ ਨਹੀਂ ਹਨਾ, ਜਿਹੜਾ ਉਹਦਾ ਵਿਚਾਰਾ ਗੋਲੀ ਤੇ ਹੀ ਚੱਲਦਾ। ਤੇ
ਹੋਰ
ਤੂੰ
ਘਰ ਚਲਾਉਣ ਖਾਤਰ ਕੁਛ ਨਾ ਕੁਛ ਤਾਂ ਫਿਰ ਚਾਹੀਦਾ ਹੀ ਹੈ।
ਉਹ ਤਾਂ ਹੈ।
ਇਕੱਲੇ ਪੈਸੇ ਕੋਠੀ ਸ਼ਰਾਬ ਨਾਲ ਥੋੜੀ ਕੁਛ ਬਣਦਾ ਹੈਗਾ।
ਨਹੀਂ ਨਹੀਂ, ਉਹ ਵਾਲੀ ਤੂੰ ਟੈਨਸ਼ਨ ਨਾ ਲੈ, ਮੈਂ ਤੇਰੀ ਸਾਰੀ ਕਮੀਆਂ ਪੂਰੀ ਕਰ ਦੂੰਗਾ। ਤੈਨੂੰ ਪਤਾ ਜਦੋਂ ਮੈਂ ਲੱਗ ਜਾ ਫਿਰ ਤਾਂ ਹਟਦਾ ਹੀ ਨਹੀਂ। ਫਿਰ ਤਾਂ ਬਸ ਤੈਨੂੰ ਪਤਾ ਵੀ ਜਦ ਤੱਕ ਐਨ ਤੈਨੂੰ ਸੈੱਟ ਨਾ ਕਰਦਾ ਉਦ ਤੱਕ ਨਹੀਂ ਟਿਕਦਾ।
ਹਮ,
ਹੂੰ।
ਹੋਰ ਤਾਂ
ਕਦੇ ਕਮੀ ਆਈ ਦੱਸ?
ਹੀ ਤਾਂ ਤੁਹਾਡੇ ਨਾਲ ਦਿਲ ਲਾਇਆ, ਮੈਂ ਦੂਰ ਗਈ ਨੀ ਕਿਤੇ।
ਹੂੰ। ਹੋਰ ਤੂੰ ਮੱਝਾਂ ਦਾ ਦੁੱਧ ਪੀਂਦੀ ਹੈ ਤੇ ਮੈਂ ਕੋਈ ਹੋਰ ਦੁੱਧ ਪੀਂਦਾ, ਹੁਣ ਤੂੰ ਫਰਕ ਤਾਂ ਹੋਊਗਾ ਨਾ। ਹੂੰ।
ਤਾਂ ਹੀ ਮੈਨੂੰ ਲੱਗਦਾ ਤੁਸੀਂ ਮੋਟੇ ਹੋਣ ਲੱਗ ਗਏ ਹਨਾ।
ਕਿਵੇਂ?
ਤਾਂ ਹੀ ਤਾਂ ਮੈਨੂੰ ਫਰਕ ਲੱਗਦਾ, ਤੁਸੀਂ ਮੋਟੇ ਹੋਣ ਲੱਗ ਗਏ। ਪਹਿਲਾਂ ਜੱਫੀ ਪਾਉਂਦੀ ਸੀ, ਜੱਫੀ 'ਚ ਹੀ ਨਹੀਂ ਆਉਂਦੇ ਸੀਗੇ, ਆਉਂਦੇ ਸੀ, ਹੁਣ ਨਹੀਂ ਆਉਂਦੇ ਗੇ।
ਹੋਰ ਅੱਛਾ, ਹੁਣ ਤੂੰ ਕਰਤਿਆ ਮੈਨੂੰ ਮੋਟਾ ਕਰਤਿਆ ਤੂੰ ਆਪ ਮੈਨੂੰ।
ਮੇਰਾ ਦੁੱਧ ਘਿਓ ਕਿਤੇ ਤੁਹਾਨੂੰ ਤਾਂ ਨਹੀਂ ਅਸਰ ਕਰੀ ਜਾਂਦਾ?
ਉਹੀ ਕਰੀ ਜਾਂਦਾ ਮੈਨੂੰ ਤਾਂ ਲੱਗਦਾ ਹਨਾ। ਚੱਲ ਫਿਰ ਆਪਣਾ ਐਵੇਂ ਕਰਦੇ ਆ। ਹੈਲੋ।
ਹੈਲੋ।
ਤੂੰ ਐਵੇਂ ਕਰ, ਤੂੰ ਅੱਜ ਹੀ ਆ ਜਾ ਕਿਵੇਂ?
ਨਹੀਂ, ਅੱਜ ਨਹੀਂ ਆਉਣਾ ਤੁਸੀਂ, ਅੱਜ Sardar ਨੂੰ ਜਾਣ ਦਿਓ, ਫਿਰ ਬਾਅਦ ਚ ਦੇਖ।
ਮੇਰਾ ਤਾਂ ਹੁਣੀ ਜੀ ਕਰੀ ਜਾਂਦਾ ਮੈਂ ਤਾਂ।
ਬਾਅਦ ਚ ਦੇਖਾਂਗੇ ਫਿਰ ਆਪਾਂ, ਹੈਂ।
ਹੂੰ।
ਬਾਅਦ ਚ ਦੇਖਾਂਗੇ।
ਕੱਲ੍ਹ ਕੇ।
ਹਾਂ, ਕੱਲ।
ਤੇ
Sardar ਬਾਹਰ ਜਾਊਗਾ, ਉਦੋਂ ਬਾਅਦ ਹੀ ਕੰਮ ਤੇ ਆਉਣਾ ਤੁਸੀਂ।
ਹਾਂ, ਤੇ ਤੂੰ ਐਵੇਂ ਕਰੀ ਫਿਰ, ਤੂੰ ਟਾਈਮ ਨਾਲ ਹੀ ਆ ਜਾਈਂ, ਆਪਾਂ ਦੋ ਤਿੰਨ ਵਾਰੀ ਕਰਾਂਗੇ ਕੱਲ੍ਹ।
ਕੋਈ ਨੀ, ਆ ਜਾਊਂਗੀ।
ਹੂੰ, ਠੀਕ ਹੈ।
ਆ ਜਾਊਂਗੀ, ਠੀਕ ਹੈ।
ਚੱਲ ਠੀਕ ਹੈ ਫਿਰ, ਹੈਂ।
ਹਾਂਜੀ।
ਠੀਕ।